ਜਦੋਂ ਦਾ ਟਰੰਪ ਰਾਸ਼ਟਰਪਤੀ ਬਣਿਆ ਆ, ਇੰਡੀਆ ਨੂੰ, ਭਾਰਤ ਨੂੰ ਇੱਕ ਤਰ੍ਹਾਂ ਦੇ ਨਾਲ ਜਾਲ ਦੇ ਵਿੱਚ ਫਸਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਆ ਕਿ ਵੱਧ ਤੋਂ ਵੱਧ ਜਿਹੜਾ ਵਪਾਰ ਹੈਗਾ ਉਹ ਇੰਡੀਆ ਦੇ ਵਿੱਚ ਕੀਤਾ ਜਾਵੇ। ਇਹਦੇ ਬਹੁਤ ਸਾਰੇ ਕਾਰਨ ਹੈਗੇ ਆ। ਇੱਕ ਤਾਂ ਸਭ ਤੋਂ ਵੱਡਾ ਕਾਰਨ ਹੈਗਾ ਕਿ ਇੰਡੀਆ ਦੀ ਜਿਹੜੀ ਜਨਸੰਖਿਆ ਹੈਗੀ ਆ, ਉਹ ਦੁਨੀਆ 'ਚ ਸਭ ਤੋਂ ਜ਼ਿਆਦਾ ਆ, ਇੱਕ ਸੌ ਚਾਲੀ ਕਰੋੜ ਦੇ ਲਗਭਗ ਜਿਹੜੀ ਇਹ ਜਨਸੰਖਿਆ ਹੈਗੀ ਆ। ਇਸ ਤੋਂ ਇਲਾਵਾ ਵੀ ਜਿਹੜੀਆਂ ਚੀਜ਼ਾਂ ਇਹ ਇੰਡੀਆ ਬਾਹਰੋਂ ਇੰਪੋਰਟ ਕਰਦਾ ਆ, ਬਾਹਰੋਂ ਮੰਗਵਾਉਂਦਾ ਆ, ਉਹਨਾਂ ਦੀ ਸੂਚੀ ਜਾਂ ਉਹਦੇ ਪਿੱਛੇ ਜਿਹੜੀ ਧਨ ਰਾਸ਼ੀ ਦੂਸਰੇ ਦੇਸ਼ਾਂ ਨੂੰ ਮਿਲਦੀ ਆ, ਉਹਦੀ ਲਿਸਟ ਬਹੁਤ ਲੰਬੀ ਆ। ਤੁਸੀਂ ਇੰਨਾ ਹੀ ਅੰਦਾਜ਼ਾ ਲਗਾ ਲਓ ਕਿ ਜਿੰਨੇ ਵੀ ਇਹ ਆਰਮਜ਼, ਯਾਨੀ ਕਿ ਇਹ ਵੈਪਨ ਵਗੈਰਾ ਇੰਡੀਆ ਬਾਹਰੋਂ ਇੰਪੋਰਟ ਕਰਦਾ ਹੋਰ ਦੇਸ਼ਾਂ ਤੋਂ, ਉਹਦੇ ਵਿੱਚ ਇੰਡੀਆ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਨੰਬਰ ਇੱਕ ਤੇ ਸੀ ਪੂਰੇ ਵਰਲਡ ਦੇ ਵਿੱਚ। ਹਾਂ, ਦੋ ਹਜ਼ਾਰ ਤੇਈ ਤੋਂ ਬਾਅਦ ਜਿਹੜਾ ਯੂਕਰੇਨ ਹੈਗਾ ਆ, ਉਹ ਨੰਬਰ ਇੱਕ ਤੇ ਆ ਗਿਆ, ਕਿਉਂਕਿ ਉੱਥੇ ਲੜਾਈ ਵਗੈਰਾ ਲੱਗੀ ਆ, ਉਹਨਾਂ ਨੂੰ ਵੈਪਨਸ ਦੀ ਲੋੜ ਹੈਗੀ ਆ। ਇਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਇੰਡੀਆ ਦੁਨੀਆ ਦਾ ਨੰਬਰ ਇੱਕ ਦੇਸ਼ ਸੀਗਾ ਜਿਹੜਾ ਬਾਹਰੋਂ ਇਹ ਵੈਪਨ ਹੋਰ ਦੇਸ਼ਾਂ ਤੋਂ ਮੰਗਵਾਉਂਦਾ ਆ। ਇਹ ਜਿਹੜੇ ਵੈਪਨ ਹੈਗੇ ਆ, ਇੰਡੀਆ ਰਸ਼ੀਆ ਤੋਂ ਜਾਂ ਯੂਰਪ ਦੇ ਹੋਰ ਵੀ ਕਈ ਦੇਸ਼ ਹੈਗੇ ਆ, ਉਹਨਾਂ ਤੋਂ ਵੀ ਮੰਗਵਾਉਂਦਾ ਰਿਹਾ, ਅਮਰੀਕਾ ਤੋਂ ਵੀ ਥੋੜੇ ਬਹੁਤੇ ਮੰਗਵਾਉਂਦਾ ਰਿਹਾ। ਪਰ ਹੁਣ ਅਮਰੀਕਾ ਵਾਲੇ ਜਦ ਦੇ ਡੋਨਲਡ ਟਰੰਪ ਉੱਥੇ ਰਾਸ਼ਟਰਪਤੀ ਬਣਿਆ, ਉਹ ਚਾਹੁੰਦਾ ਹੈ ਕਿ ਇੰਡੀਆ ਵੱਧ ਤੋਂ ਵੱਧ ਜਿਹੜਾ ਇਹ ਚੀਜ਼ਾਂ ਜਾਂ ਟ੍ਰੇਡ ਆ, ਵਪਾਰ ਹੈਗਾ ਆ, ਉਹ ਅਮਰੀਕਾ ਤੋਂ ਕਰੇ, ਕਿਉਂਕਿ ਇੰਡੀਆ ਇਸ ਵੇਲੇ ਇੱਕ ਬਹੁਤ ਵੱਡੀ ਜਨਸੰਖਿਆ ਲਈ ਮੰਡੀ ਹੈਗੀ ਆ, ਕਿਉਂਕਿ ਜਨਸੰਖਿਆ ਇੰਡੀਆ ਦੀ ਬਹੁਤ ਵੱਡੀ ਆ। ਸੋ ਜੇਕਰ ਇਹਦਾ ਚਾਰਟ ਪੂਰਾ ਦੇਖਿਆ ਜਾਵੇ, ਇੰਡੀਆ ਦੇ ਵਿੱਚ ਇਸ ਵੇਲੇ ਸਭ ਤੋਂ ਜ਼ਿਆਦਾ ਜਿਹੜਾ ਦੇਸ਼ ਇੰਪੋਰਟ ਕਰਦਾ ਹੈ, ਚੀਜ਼ਾਂ ਭੇਜਦਾ, ਉਹਦੇ ਤੇ ਨੰਬਰ ਇੱਕ ਤੇ ਚਾਈਨਾ ਆ, ਤੇ ਨੰਬਰ ਦੋ ਤੇ ਹੈਗਾ ਰਸ਼ੀਆ, ਤੇ ਨੰਬਰ ਤਿੰਨ ਤੇ ਯੂਏਈ, ਤੇ ਯੂ ਐਸ ਏ ਨੰਬਰ ਚਾਰ ਤੇ ਆ। ਨੰਬਰ ਤਿੰਨ ਤੇ ਨੰਬਰ ਚਾਰ ਇਹ ਇੱਕੋ ਜਿਹੇ ਹੀ ਜਾਣੀ ਕਿ ਕਰਦੇ ਆ। ਪਰ ਹੁਣ ਜਿਹੜੀ ਇਹ ਸਾਰਾ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ ਇਹ ਯੂ ਐਸ ਏ ਵੱਲੋਂ, ਇਹ ਚਾਈਨਾ ਤੇ ਰਸ਼ੀਆ ਨੂੰ ਰੀਪਲੇਸ ਕਰਨ ਲਈ ਕੀਤਾ ਜਾ ਰਿਹਾ ਕਿ ਇੰਡੀਆ ਜਿਹੜੀਆਂ ਜ਼ਿਆਦਾਤਰ ਜਿਹੜੀਆਂ ਚੀਜ਼ਾਂ ਇੰਪੋਰਟ ਕਰਦਾ ਆ, ਉਹ ਯੂ ਐਸ ਏ ਤੋਂ ਕਰਾਵੇ, ਤੇ ਜਾਣੀ ਕਿ ਅਮਰੀਕਾ ਇੰਡੀਆ ਦਾ ਨੰਬਰ ਇੱਕ ਇੰਪੋਰਟਰ ਬਣਨਾ ਚਾਹੁੰਦਾ ਹੈ, ਪੈਸੇ ਕਮਾਉਣਾ ਚਾਹੁੰਦਾ ਹੈ। ਦੇਖੋ, ਜਿਹੜੇ ਦੁਨੀਆ ਦੇ ਵਿੱਚ ਜੇਕਰ ਲੜਾਈਆਂ ਲੱਗਦੀਆਂ ਹੁੰਦੀਆਂ, ਉਹ ਵੀ ਜਿਹੜੇ ਬੜੇ ਬੜੇ ਵਪਾਰੀ ਜਾਂ ਕਾਰਪੋਰੇਟ ਲੋਕ ਹੈਗੇ ਆ, ਉਹਨਾਂ ਦੀ ਹੀ ਸਕੀਮ ਹੁੰਦੀ ਆ, ਉਹਨਾਂ ਨੇ ਆਪਣੇ ਵੈਪਨ ਵੇਚਣੇ ਹੁੰਦੇ ਆ। ਜੇਕਰ ਕਿਤੇ ਲੜਾਈਆਂ ਰੁਕਦੀਆਂ, ਉਹਦੇ ਪਿੱਛੇ ਵੀ ਬੜੇ ਬੜੇ ਜਿਹੜੇ ਵਪਾਰੀ ਲੋਕ ਆ ਜਾਂ ਕਾਰਪੋਰੇਟ ਲੋਕ ਹੈਗੇ ਆ, ਉਹਨਾਂ ਦਾ ਹੀ ਫਾਇਦਾ ਹੁੰਦਾ ਹੁੰਦਾ ਆ, ਤਾਂ ਹੀ ਇਹ ਰੁਕਦੀਆਂ ਹੁੰਦੀਆਂ। ਤਾਂ ਹੁਣ ਇਹਦੇ ਵਿੱਚ ਵੀ ਇੱਕ ਤਰ੍ਹਾਂ ਨਾਲ ਉਹ ਜਿਹੜੇ ਆਪਣੇ ਵਪਾਰੀ ਹੈਗੇ ਆ ਡੋਨਲਡ ਟਰੰਪ ਦੇ, ਜਿਹੜੇ ਜਿਹਦੇ ਉਹਨਾਂ ਦੀ ਹੈਲਪ ਕੀਤੀ ਆ ਉਹਨੂੰ ਬਣਾਉਣ ਦੇ ਵਿੱਚ, ਉਹ ਆਪਣੇ ਜਿਹੜੇ ਵਪਾਰੀ ਲੋਕ ਹੈਗੇ ਆ, ਉਹਨਾਂ ਨੂੰ ਫਾਇਦਾ ਦਿਵਾਉਣਾ ਚਾਹੁੰਦਾ ਆ। ਤੇ ਇੰਡੀਆ ਇਸ ਵੇਲੇ ਬਹੁਤ ਵੱਡੀ ਮੰਡੀ ਆ, ਦੁਨੀਆ ਦੀ ਪਾਪੂਲੇਸ਼ਨ ਦਾ ਬਹੁਤ ਵੱਡਾ ਹਿੱਸਾ ਇੱਥੇ ਰਹਿੰਦਾ ਆ। ਇਸ ਲਈ ਉਹ ਚਾਹੁੰਦਾ ਹੈ ਕਿ ਇਹ ਕਿਸੇ ਨਾ ਕਿਸੇ ਤਰ੍ਹਾਂ ਟੈਰਿਫ ਦੀਆਂ ਧਮਕੀਆਂ ਦੇ ਕੇ ਸਾਰਾ ਕੁਝ ਕਰਕੇ ਇੰਡੀਆ ਦੇ ਵਿੱਚ ਉਹ ਨੰਬਰ ਇੱਕ ਦਾ ਇੰਪੋਰਟਰ ਜਿਹੜਾ ਹੈਗਾ ਉਹ ਬਣਨਾ ਚਾਹੁੰਦੇ ਆ ਯੂ ਐਸ ਏ ਵਾਲੇ। ਡੋਨਲਡ ਟਰੰਪ ਜੇਕਰ ਦੁਬਾਰਾ ਸੱਤਾ ਦੇ ਵਿੱਚ ਆਇਆ ਤਾਂ ਉਹਦੇ ਪਿੱਛੇ ਬਹੁਤ ਬੜੇ ਬੜੇ ਜਿਹੜੇ ਵਪਾਰੀ ਹੈਗੇ ਆ ਅਮਰੀਕਾ ਦੇ ਜਾਂ ਕਾਰਪੋਰੇਟ ਲੋਕ ਹੈਗੇ ਆ, ਵਰਲਡ ਹੈਗੇ ਆ, ਉਹਨਾਂ ਦਾ ਹੱਥ ਹੈਗਾ। ਇਹ ਟਾਈਮਜ਼ ਮੈਗਜ਼ੀਨ ਦੀ ਇਹ ਪੂਰੀ ਇਹ ਰਿਪੋਰਟ ਆ ਜਾਂ ਉਹਨਾਂ ਨੇ ਫੋਟੋ ਛਾਪੀ ਆ। ਇਹ ਇਹ ਐਲਨ ਮਸਕ ਨੂੰ ਡੋਨਲਡ ਟਰੰਪ ਵਾਲੀ ਯਾਨੀ ਕਿ ਰਾਸ਼ਟਰਪਤੀ ਦੀ ਸੀਟ ਉੱਤੇ ਬਿਠਾਇਆ ਨਜ਼ਰ ਕੀਤਾ ਉਹਨਾਂ ਨੇ। ਉਹਨਾਂ ਦਾ ਮਕਸਦ ਦਿਖਾਉਣ ਦਾ ਤੁਸੀਂ ਸਮਝੇ ਗਏ ਹੋਣੇ ਆ ਕਿ ਅਸਲ ਦੇ ਵਿੱਚ ਜਿਹੜਾ ਇਸ ਵੇਲੇ ਹੈਗਾ ਐਲਨ ਮਸਕ ਇਹ ਜਿਹੜੀ ਟਰੰਪ ਵਾਲੀ ਸੀਟ ਦੇ ਉੱਤੇ ਬੈਠ ਕੇ ਹੀ ਸਾਰਾ ਕੁਝ ਕਰ ਰਿਹਾ। ਇੱਕ ਤਰੀਕੇ ਨਾਲ ਇਹਨਾਂ ਦੇ ਇਹ ਫੋਟੋ ਉਹਨਾਂ ਦੇ ਮੈਗਜ਼ੀਨ ਦੇ ਫਰੰਟ ਪੇਜ ਤੇ ਲਾਉਣ ਦਾ ਮਕਸਦ ਇਹੀ ਸੀਗਾ, ਕਿਉਂਕਿ ਐਲਨ ਮਸਕ ਨੇ ਵੀ ਜਿਹੜੀ ਇੱਕ ਲਹਿਰ ਬਣਾਈ, ਚਾਹੇ ਉਹ ਆਪਣੀ ਸੋਸ਼ਲ ਮੀਡੀਆ ਜਿਹੜਾ ਉਹਨਾਂ ਦਾ ਐਕਸ ਹੈਂਡਲ ਹੈਗਾ, ਜਿਹੜਾ ਪਹਿਲਾਂ ਟਵਿੱਟਰ ਸੀ, ਉਹਦੇ ਥਰੂ ਬਣਾਈ, ਜਾਂ ਉੱਦਾਂ ਵੀ ਇਹ ਖੁੱਲ੍ਹ ਕੇ ਇਹ ਟਰੰਪ ਦੇ ਹੱਕ 'ਚ ਆਏ, ਜਿਹਦੀ ਵਜ੍ਹਾ ਕਰਕੇ ਟਰੰਪ ਇਸ ਵੇਲੇ ਰਾਸ਼ਟਰਪਤੀ ਦੀ ਗੱਦੀ ਤੇ ਬਿਰਾਜਮਾਨ ਆ। ਟਰੰਪ ਵੀ ਚਾਹੁੰਦਾ ਕਿ ਜਿਹੜੇ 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 ਵਪਾਰੀਆਂ ਨੇ, ਕਾਰਪੋਰੇਟ ਵਾਲੇ ਲੋਕਾਂ ਨੇ ਉਹਦੀ ਹੈਲਪ ਕੀਤੀ ਆ, ਉਹਨਾਂ ਨੂੰ ਹੁਣ ਵਾਪਸ ਮੁਨਾਫਾ ਦਿੱਤਾ ਜਾਵੇ। ਇਹਨਾਂ ਜਿਹੜੀਆਂ ਕੋਸ਼ਿਸ਼ਾਂ ਦਾ ਹੀ ਨਤੀਜਾ ਸੀਗਾ ਕਿ ਜਦੋਂ ਪ੍ਰਧਾਨ ਮੰਤਰੀ ਇੰਡੀਆ ਦੇ ਹੁਣ ਉੱਥੇ ਫੇਰੀ ਤੇ ਗਏ ਆ ਤੇ ਐਲਨ ਮਸਕ ਸਾਹਿਬ ਆਪਣੀ ਪੂਰੀ ਫੈਮਿਲੀ, ਬੱਚੇ ਬੁੱਚੇ ਲੈ ਕੇ ਮਿਲਿਆ। ਤੇ ਤੁਸੀਂ ਦੱਸ ਦਿਓ, ਕਿਸੇ ਦੇਸ਼ ਦੇ ਪੀਐਮ ਨੂੰ ਜੇ ਮਿਲਣਾ ਹੋਵੇ ਤਾਂ ਮੈਨੂੰ ਲੱਗਦਾ ਆਮ ਆਦਮੀ ਨੂੰ ਤਾਂ ਟਾਈਮ ਹੀ ਨਹੀਂ ਮਿਲਦਾ, ਤੇ ਇਸ ਤਰ੍ਹਾਂ ਬੈਠੇ ਆ ਤੇ ਇਹ ਮੋਦੀ ਸਾਹਿਬ ਵੀ ਉਹਨਾਂ ਦੇ ਬੱਚਿਆਂ ਨੂੰ ਪੂਰਾ ਪਿਆਰ ਸਤਿਕਾਰ ਦਿੰਦੇ ਨਜ਼ਰ ਆਏ ਆ। ਦੱਸਿਆ ਜਾ ਰਿਹਾ ਕਿ ਇੱਥੇ ਹੀ ਮੀਟਿੰਗ ਦੇ ਵਿੱਚ ਜਿਹੜਾ ਹੁਣ ਇਹ ਸਮਝੌਤਾ ਹੋਇਆ ਜੀਓ ਤੇ ਏਅਰਟੈਲ ਦੇ ਨਾਲ ਸਪੇਸ ਐਕਸ ਦਾ, starlink ਦਾ, ਜਿਹੜੀ ਕਿ ਐਲਨ ਮਸਕ ਦੀ ਕੰਪਨੀ ਹੈਗੀ ਆ, ਕਿ ਉਹ ਮਿਲ ਕੇ ਜਿਹੜਾ ਇੰਟਰਨੈਟ ਯਾਨੀ ਕਿ ਇਹ ਸੇਵਾਵਾਂ ਜਿਹੜੀਆਂ ਹੈਗੀਆਂ ਇੰਡੀਆ ਦੇ ਵਿੱਚ ਮੁਹੱਈਆ ਕਰਾਵਾਂਗੇ। ਐਲਨ ਮਸਕ ਦੀ ਕੰਪਨੀ starlink ਬਾਰੇ ਬੋਲਦੇ ਹੋਏ ਥਿੰਕ ਟੈਂਕਸ, ਥਿੰਕ ਟੈਂਕ ਮਤਲਬ ਕਿ ਜਿਹੜੇ ਦੁਨੀਆ ਦੇ ਬੁੱਧੀਜੀਵੀ, ਉਹਨਾਂ ਦਾ ਕੋਈ ਗਰੁੱਪ ਹੈਗਾ ਇੱਕ, ਉਹਨਾਂ ਨੇ ਇਹ ਇੱਕ ਪੂਰੀ ਰਿਪੋਰਟ ਪੇਸ਼ ਕੀਤੀ ਆ ਕਿ ਇਹ ਭੇਡ ਦੀ ਖਾਲ ਦੇ ਵਿੱਚ ਇੱਕ ਤਰ੍ਹਾਂ ਨਾਲ ਛੁਪਿਆ ਹੋਇਆ ਯਾਨੀ ਕਿ ਭੇੜੀਆ ਹੈਗਾ। ਇਸ ਤਰ੍ਹਾਂ ਇਹਨਾਂ ਨੇ ਲਿਖਿਆ ਵੋਲਫ ਇਨ ਸ਼ੀਪਸ ਕਲੋਥਿੰਗ। ਇਹ ਰਿਸਰਚ ਰਿਪੋਰਟ ਉਹਨਾਂ ਨੇ ਪੂਰੀ ਜਾਰੀ ਕੀਤੀ ਆ ਕਿ ਜਿਹੜੀ ਇਹ ਕੰਪਨੀ ਹੈਗੀ ਇਹਨਾਂ ਦੀ ਸਟਾਰਲਿੰਕਸ, ਉਹਦੇ ਪਿੱਛੇ ਜਿਹੜੀ ਯੂ ਐਸ ਇੰਟੈਲੀਜੈਂਸੀ ਹੈਗੀ ਆ ਤੇ ਮਿਲਟਰੀ, ਉਹ ਸਾਰਾ ਇਹ ਕੰਮ ਕਰਦੇ ਹੈਗੇ ਆ, ਕਿਉਂਕਿ ਇਸ ਵੇਲੇ ਚਾਈਨਾ ਇਹ ਅਮਰੀਕਾ ਦੇ ਲਈ ਇੱਕ ਵੱਡਾ ਥ੍ਰੈਟ ਹੈਗਾ। ਇਸ ਲਈ ਜਿਹੜੀਆਂ ਉਹਨਾਂ ਦੇ ਲਾਗੇ ਛਾਗੇ ਇਹਨਾਂ ਦੀਆਂ ਕੰਟਰੀਜ਼ ਹੈਗੀਆਂ ਕੋਈ, ਉਹਨਾਂ ਤੇ ਇਹ ਪੂਰੀ ਨਿਗਰਾਨੀ ਰੱਖਣਾ ਚਾਹੁੰਦੇ ਆ, ਕਿਉਂਕਿ ਚਾਈਨਾ ਵਾਲੇ ਤਾਂ ਇਹਨਾਂ ਨੂੰ ਐਂਟਰ ਕਰਨ ਨਹੀਂ ਦਿੰਦੇ ਹੈਗੇ। ਸੋ ਇਹ ਚਾਹੁੰਦੇ ਆ ਕਿ ਜ਼ਿਆਦਾਤਰ ਜਿਹੜੀ ਇਹ ਇੱਕ ਤਰ੍ਹਾਂ ਨਾਲ ਤਰੀਕੇ ਨਾਲ ਸਪੇਸ ਤੋਂ ਸਾਰੀ ਨਿਗਰਾਨੀ ਇਹ ਕੀਤੀ ਜਾ ਸਕੇ। ਜੇਕਰ ਅਸੀਂ ਗੱਲ ਕਰੀਏ ਕਿ ਜਿਹੜੀ ਇੰਟਰਨੈਟ ਦੀ ਸਪੀਡ ਹੈਗੀ ਆ starlink ਦੀ, ਉਹ ਸਪੀਡ ਜੀਓ ਤੇ ਏਅਰਟੈਲ ਜੋ ਇਸ ਵੇਲੇ ਉਹਨਾਂ ਦੇ ਬ੍ਰੌਡਬੈਂਡ ਇੰਡੀਆ ਦੇ ਵਿੱਚ ਆਲਰੇਡੀ ਦੇ ਰਹੇ ਆ, ਉਸ ਤੋਂ ਕਿਤੇ ਘੱਟ ਆ ਜਿਹੜੇ ਉਹਦੇ ਇੰਟਰਨੈਟ ਦੀ ਹੈਗੀ ਆ। ਬੇਸ਼ੱਕ ਉਹ ਸੈਟੇਲਾਈਟ ਦੇ ਥਰੂ ਚੱਲਦਾ, ਪਰ ਉਹਦੀ ਸਪੀਡ ਜੋ ਉਹਨਾਂ ਨੇ ਇਸ ਵੇਲੇ ਛੱਡੀ ਹੋਈ ਆ, ਜਿਹੜੇ ਬਾਕੀ ਦੇਸ਼ਾਂ ਦੇ ਵਿੱਚ ਜਿੱਦਾਂ ਚੱਲ ਰਹੀ ਆ, ਚਾਹੇ ਅਮਰੀਕਾ ਦੇ ਵਿੱਚ, ਚਾਹੇ ਕੀਨੀਆ ਦੇ ਵਿੱਚ ਤੇ ਯੂਕਰੇਨ ਦੇ ਵਿੱਚ ਵੀ ਉਹ ਦੇ ਰਹੇ ਆ, ਤੇ ਉਹ ਜਿਹੜੀ ਸਪੀਡ ਆ ਜੋ ਇਸ ਵੇਲੇ ਇੰਡੀਆ ਦੇ ਵਿੱਚ ਦੇ ਰਹੇ ਆ ਜੀਓ ਤੇ ਏਅਰਟੈਲ, ਉਹਦੇ ਨਾਲੋਂ ਥੋੜੀ ਘੱਟ ਆ।
ਤੇ ਦੂਜਾ ਜਿਹੜਾ ਉਹਨਾਂ ਦੇ ਇਹ ਰੇਟ ਵੀ ਹੈਗੇ ਆ, ਜਿਹੜੇ ਪੈਕੇਜ ਹੈਗੇ ਆ, ਉਹਨਾਂ ਦਾ ਰੇਟ ਵੀ ਇਹ ਜਿਹੜੇ ਜੀਓ ਤੇ ਏਅਰਟੈਲ ਇਸ ਵੇਲੇ ਇੰਡੀਆ ਦੇ ਵਿੱਚ ਦੇ ਰਹੇ ਉਹ ਤੋਂ ਕਿਤੇ ਜ਼ਿਆਦਾ ਹੈਗੇ ਆ। ਹਾਂ, ਇੱਕ ਚੀਜ਼ ਹੈਗੀ ਆ, ਜਿੱਦਾਂ ਇਹ ਕਹਿੰਦੇ ਆ ਕਿ ਜਿਹੜੇ ਦੂਰ ਦਰਾਜ਼ ਦੇ ਏਰੀਏ ਹੈਗੇ ਆ, ਪਹਾੜੀ ਏਰੀਏ ਹੈਗੇ ਆ, ਉੱਥੇ ਜ਼ਰੂਰ ਇਹਦੀ ਰੇਂਜ ਆਊਗੀ ਤੇ ਉਹਨਾਂ ਲੋਕਾਂ ਨੂੰ ਫਾਇਦਾ ਹੋ ਸਕਦਾ ਆ। ਪਰ ਜੇਕਰ ਅਸੀਂ ਦੇਖਿਆ ਜਾਵੇ ਤਾਂ ਮਨੀਪੁਰ ਦੇ ਵਿੱਚ ਹਾਲੇ starlink ਆਈ ਵੀ ਨਹੀਂ ਸੀਗੀ, ਤਾਂ ਵੀ ਉੱਥੇ ਇਹ starlink ਦੇ ਫੜੇ ਗਏ ਸੀਗੇ ਟਾਵਰ ਵਗੈਰਾ, ਤੇ ਜਿਹੜੇ ਉੱਥੇ ਦੇ ਲੋਕ ਸੀਗੇ ਜਿਹੜੇ ਸਰਕਾਰ ਦੇ ਖਿਲਾਫ, ਇਹ ਇੰਡੀਅਨ ਸਰਕਾਰ ਦੇ ਖਿਲਾਫ ਲੜ ਰਹੇ ਸੀ, ਉਹਨਾਂ ਦੇ ਕੋਲੋਂ ਇਹ ਫੜ ਹੋਏ ਸੀਗੇ। ਮਤਲਬ ਕਿ ਕਿਸੇ ਨਾ ਕਿਤੇ ਤਰ੍ਹਾਂ ਇਹ starlink ਦੀ ਰੇਂਜ ਉਹ ਵਰਤ ਰਹੇ ਸੀ ਜਾਂ ਉਹ starlink ਦੇ ਥਰੂ ਜਿਹੜਾ ਉਹਨਾਂ ਦਾ ਇੰਟਰਨੈਟ ਸੀ ਉਹ ਵਰਤ ਕੇ ਇਹ ਬਾਹਰਲੇ ਲੋਕਾਂ ਨਾਲ ਉਹ ਕੰਟੈਕਟ ਕਰ ਰਹੇ ਸੀ ਤੇ ਉਹ ਕਿਸੇ ਤਰ੍ਹਾਂ ਟਰੇਸ ਵੀ ਨਹੀਂ ਹੋ ਰਹੇ ਸੀ ਇੰਡੀਆ ਦੇ ਵਿੱਚ। ਜੇਕਰ ਇਹ ਮਹਿੰਗਾ ਵੀ ਆ ਤੇ ਪਹਿਲਾਂ ਹੀ ਸਸਤਾ ਯਾਨੀ ਕਿ ਇਹ ਪ੍ਰੋਵਾਈਡ ਕਰ ਰਹੀਆਂ ਇੰਡੀਆ ਦੇ ਵਿੱਚ ਕੰਪਨੀਆਂ, ਤੇ ਇਹ ਇਹਦੀ ਸਪੀਡ ਵੀ ਘੱਟ ਆ, ਫਿਰ ਵੀ ਇਹਦਾ ਕਿਤੇ ਨਾ ਕਿਤੇ ਤਰ੍ਹਾਂ ਇਹਨਾਂ ਕੰਪਨੀਆਂ ਨਾਲ ਮਿਲਵਰਤਨ ਕਰਵਾ ਕੇ ਇਹ starlink ਨੂੰ ਇੰਡੀਆ ਦੀ ਮਾਰਕੀਟ ਦੇ ਵਿੱਚ ਉਤਾਰਿਆ ਜਾ ਰਿਹਾ ਆ। ਤੁਸੀਂ ਆਪ ਹਿਸਾਬ ਲਾ ਲਓ ਫਿਰ ਕਿੱਡਾ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ। ਕੀ ਇਹ ਇਸ ਚੀਜ਼ ਦਾ ਨਤੀਜਾ ਹੈ ਕਿ ਇੱਕ ਐਲਨ ਮਸਕ ਦੇ ਕੋਲ ਇੱਕ ਤਰ੍ਹਾਂ ਦੇ ਨਾਲ ਮੀਡੀਆ ਦੀ ਪਾਵਰ ਹੈਗੀ ਆ, ਜਾਂ ਕਹਿ ਲਓ ਕਿ ਟਰੰਪ ਨੇ ਆਪਣੇ ਪੂਰਾ ਜ਼ੋਰ ਲਾ ਕੇ, ਜਾਂ ਜਿੱਦਾਂ ਉਹਨੇ ਕਿਹਾ ਸੀ ਇੰਡੀਆ ਦੇ ਵਿੱਚ ਉਹਨੇ ਹੈਲਪ ਕੀਤੀ ਸੀਗੀ, ਪੈਸੇ ਦਿੱਤੇ ਸੀ VOTING ਦੇ ਲਈ, ਜੋ ਆਪੋਜੀਸ਼ਨ ਵਾਲੇ ਵੀ ਕਹਿੰਦੇ ਹੈਗੇ ਆ ਕਿ ਕੁਛ ਇੱਦਾਂ ਦਾ ਸਿਸਟਮ ਹੋ ਸਕਦਾ ਆ, ਜਾਂ ਕੋਈ ਹੋਰ ਡਰਾਵਾ ਦੇ ਕੇ ਜਾਂ ਕੋਈ ਪ੍ਰੈਸ਼ਰ ਬਿਲਡ ਕਰਕੇ ਇਸ ਤਰ੍ਹਾਂ ਇਹ ਆਪਣਾ ਜਿਹੜਾ ਉਹਦਾ ਦੋਸਤ ਸੀ ਐਲਨ ਮਸਕ, ਉਹਦੀ ਕੰਪਨੀ ਨੂੰ ਭਾਰਤ ਦੇ ਵਿੱਚ ਉਤਾਰ ਦਿੱਤਾ। ਹੁਣ ਇਹਦਾ ਫਾਇਦਾ ਜਾਂ ਇਹਦਾ ਮਕਸਦ ਕੀ ਹੈਗਾ ਕਿ starlink ਸੱਚੀ ਸੇਵਾਵਾਂ ਦੇ ਕੇ ਪੈਸੇ ਬਣਾਉਣੇ ਚਾਹੁੰਦੇ ਆ ਇੰਡੀਆ ਤੋਂ, ਜਾਂ ਉਹਨਾਂ ਦਾ ਮਕਸਦ ਕੁਝ ਹੋਰ ਆ, ਇਹ ਤੁਸੀਂ ਆਪ ਵੀ ਸੋਚ ਸਕਦੇ ਆ। ਅਮਰੀਕਾ ਇਕੱਲਾ ਐਲਨ ਮਸਕ ਦੀ ਜਿਹੜੀ starlink ਹੈਗੀ ਆ ਉਹਨੂੰ ਹੀ ਨਹੀਂ ਇੰਡੀਆ ਦੇ ਵਿੱਚ ਭੇਜ ਰਿਹਾ, ਇੱਕ ਤਰ੍ਹਾਂ ਦੇ ਨਾਲ ਜਿਹੜੀਆਂ ਵੈਪਨ ਬਣਾਉਣੇ ਵਾਲੀਆਂ ਵੀ ਉਹਨਾਂ ਦੀਆਂ ਬੜਬੜੀਆਂ ਫਰਮਾਂ ਹੈਗੀਆਂ, ਉਹਨਾਂ ਦਾ ਵੀ ਇਹ ਪੂਰਾ ਦਬਦਬਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਟਰੰਪ ਨੇ ਤਾਂ ਸਿੱਧਾ ਕਹਿ ਵੀ ਦਿੱਤਾ ਸੀ ਮੋਦੀ ਸਾਹਿਬ ਨੂੰ ਕਿ ਤੁਸੀਂ ਹੁਣ ਸਾਡੇ ਕੋਲ ਜਿਹੜਾ ਇਹ ਐਫ ਪੈਂਤੀ ਸਟੀਲਥ ਜੈਟ ਹੈਗੇ ਆ, ਜਿਹੜੇ ਫੌਜ ਵਾਲੇ ਜੈਟ ਹੈਗੇ ਆ, ਉਹ ਸਾਡੇ ਤੋਂ ਲਓਗੇ, ਤੇ ਜਿਹੜਾ ਤੇਲ ਵੀ ਆ ਤੁਸੀਂ ਰਸ਼ੀਆ ਨਾਲੋਂ ਜ਼ਿਆਦਾ ਅਮਰੀਕਾ ਤੋਂ ਹੁਣ ਤੁਸੀਂ ਲਿਆ ਕਰੋਗੇ। ਉਦੋਂ ਤਾਂ ਪੀਐਮ ਮੋਦੀ ਸਾਹਿਬ ਹੁਣੀ ਉਹਦੀ ਹਾਂ ਦੇ ਵਿੱਚ ਹਾਂ ਮਿਲਾਇਆ, ਪਰ ਇਹ ਜਾਣੀ ਕਿ ਇਹ ਜਿਹੜਾ ਜੈਟ ਸੀਗਾ, ਇਹ ਜਹਾਜ਼ ਬਾਰੇ ਬਾਅਦ ਚ ਜਿਹੜੇ ਇੰਡੀਆ ਦੇ ਚੀਫ ਸੀਗੇ ਏਅਰ ਫੋਰਸ ਦੇ, ਉਹਨਾਂ ਨੇ ਕਿਹਾ ਕੋਈ ਵਾਸ਼ਿੰਗ ਮਸ਼ੀਨ ਜਾਂ ਕੋਈ ਫਰਿੱਜ ਥੋੜ੍ਹੀ ਆ, ਸਾਰਾ ਦੇਖ ਸੁਣ ਕੇ ਹੀ ਲਵਾਂਗੇ। ਬਟ ਫਿਰ ਵੀ ਇੱਕ ਤਰ੍ਹਾਂ ਦੇ ਨਾਲ ਇਹ ਬਿਲਡ ਕੀਤਾ ਜਾ ਰਿਹਾ ਪ੍ਰੈਸ਼ਰ ਕਿ ਤੁਸੀਂ ਸਾਡੇ ਕੋਲੋਂ ਹੀ ਵੱਧ ਤੋਂ ਵੱਧ ਵੈਪਨ ਲਓ। ਐਲਨ ਮਸਕ ਦੀਆਂ ਜਿਹੜੀਆਂ ਇਲੈਕਟ੍ਰਿਕ ਕਾਰਾਂ ਹੈਗੀਆਂ ਉਹਨਾਂ ਨੂੰ ਵੀ ਇੰਡੀਆ ਦੇ ਵਿੱਚ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਆ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਉਹ ਜਿਹੜੀਆਂ ਇੱਥੋਂ ਦੀਆਂ ਕੰਪਨੀਆਂ ਹੈਗੀਆਂ ਇੰਡੀਆ ਦੀਆਂ, ਜਿੱਦਾਂ ਮਹਿੰਦਰਾ ਵਾਲਿਆਂ ਨੇ ਵੀ ਇਹਦੇ ਇੱਕ ਬਰਾਬਰ ਦੀ ਇਲੈਕਟ੍ਰਿਕ ਕਾਰ ਬਣਾਈ ਸੀਗੀ, ਸੋ ਉਹਨੂੰ ਮੁਕਾਬਲਾ ਦੇ ਸਕਦੀਆਂ ਹੈਗੀਆਂ। ਸੋ ਉਹਨਾਂ ਨੂੰ ਵੀ ਇੱਥੇ ਲਿਆਉਣ ਦੀ ਤਿਆਰੀ ਹੈਗੀ ਆ। ਹਾਲਾਂਕਿ ਜਿਹੜੇ ਮੈਂ ਫਾਈਟਰ ਜੈਟ ਦੀ ਗੱਲ ਕੀਤੀ ਐਫ ਪੈਂਤੀ ਦੀ, ਉਹ ਜਰਮਨ ਵਾਲਿਆਂ ਨੂੰ ਵੀ ਅਮਰੀਕਾ ਵਾਲੇ ਵੇਚਣਾ ਚਾਹੁੰਦੇ ਸੀ, ਪਰ ਉਹਨਾਂ ਨੇ ਮਨਾ ਕਰ ਦਿੱਤਾ। ਪਰ ਜਿਹੜੀ ਮੈਂ ਟੈਸਲਾ ਦੀ ਗੱਲ ਕਰਾਂ, ਜਿਹੜੀਆਂ ਗੱਡੀਆਂ ਦੀ, ਉਹਦੇ ਬਾਰੇ ਵੀ ਜਦੋਂ ਜਰਮਨ ਦੇ ਵਿੱਚ ਆਹ ਰਿਪੋਰਟ ਹੈਗੀ ਆ, ਉਹਨਾਂ ਦੇ ਚਾਰ ਸ਼ੋਰੂਮ ਹੈਗੇ ਆ ਉੱਥੇ, ਜਿਹੜੇ ਉਹਨਾਂ ਨੂੰ ਜਰਮਨ ਦੇ ਲੋਕਾਂ ਨੇ ਪ੍ਰੋਟੈਸਟ ਕਰਕੇ ਟੈਸਲਾ ਦੇ ਖਿਲਾਫ ਉੱਥੇ ਅੱਗ ਲਾ ਦਿੱਤੀ ਹੈਗੀ ਆ। ਸੋ ਇੱਕ ਤਰ੍ਹਾਂ ਦੇ ਨਾਲ ਜਿੱਥੇ ਜਿੱਥੇ ਲੋਕ ਅਵੇਅਰ ਹੈਗੇ ਇਹਨਾਂ ਚੀਜ਼ਾਂ ਦੇ ਨਾਲ ਕਿ ਬਾਹਰਲੀਆਂ ਕੰਪਨੀਆਂ ਆ ਕੇ ਉੱਥੇ ਇੱਕ ਤਰ੍ਹਾਂ ਦੇ ਨਾਲ ਕਬਜ਼ਾ ਕਰ ਰਹੀਆਂ ਜਾਂ ਲੋਕਾਂ ਦੇ ਉੱਤੇ ਵੱਧ ਅਧਿਕਾਰ ਪੈਦਾ ਕਰ ਰਹੀਆਂ, ਸੋ ਲੋਕ ਉੱਥੇ ਅਵੇਅਰ ਹੋ ਕੇ ਇਦਾਂ ਦੀਆਂ ਚੀਜ਼ਾਂ ਕਰ ਦਿੰਦੇ ਆ। ਪਰ ਮੈਨੂੰ ਲੱਗਦਾ ਸ਼ਾਇਦ ਇੰਡੀਆ ਦੀ ਗੌਰਮੈਂਟ ਦਾ ਕੁਝ ਸੀਕਰਟ ਹੈਗੇ ਆ ਜਾਂ ਕੁਝ ਹੋਰ ਚੀਜ਼ਾਂ ਹੈਗੀਆਂ ਜਿਹਦੇ ਦਬਾਅ ਹੇਠ ਉਹ ਇਹ ਜਿਹੜੀਆਂ ਬੜਬੜੀਆਂ ਇਹ ਕਾਰਪੋਰੇਟ ਲੋਕ ਹੈਗੇ ਆ ਜਾਂ ਅਮਰੀਕਾ ਦਾ ਦਬਦਬਾ ਕਹਿ ਲਓ, ਸਰਪੰਚ ਦੇ ਸਹਿਮੀ ਤਾਂ ਨਹੀਂ ਕਿਹਾ ਜਾਂਦਾ, ਸੋ ਉਹ ਵੱਧ ਤੋਂ ਵੱਧ ਜਾਣੀ ਕਿ ਇੱਥੇ ਆਪਣੇ ਜਿਹੜੇ ਉਹਨਾਂ ਦੇ ਇਹ ਬੜੇ ਬੜੇ ਕਾਰਪੋਰੇਟ ਲੋਕ ਹੈਗੇ ਆ, ਉਹਨਾਂ ਦੀਆਂ ਚੀਜ਼ਾਂ ਇੱਥੇ ਵੇਚਣਾ ਚਾਹੁੰਦੇ ਆ। ਉਹਦੇ ਤਹਿਤ ਹੀ ਸਟਾਰਲਿੰਕ ਨੂੰ ਲਿਆਂਦਾ ਗਿਆ। ਹਾਲਾਂਕਿ ਸਟਾਰਲਿੰਕ ਦੀ ਸਪੀਡ ਤੇ ਪੈਸਾ ਜਿਹੜੀਆਂ ਇੱਥੇ ਪਹਿਲਾਂ ਹੀ ਸੇਵਾਵਾਂ ਦੇ ਰਹੀਆਂ ਉਹਨਾਂ ਤੋਂ ਕਿਤੇ ਜ਼ਿਆਦਾ ਸਪੀਡ ਘੱਟ ਆ ਤੇ ਉਹਦਾ ਬਿੱਲ ਜਾਂ ਪੈਸੇ ਜਿਹੜੇ ਹੈਗੇ ਸਟਾਰਲਿੰਕ ਦੇ ਉਹ ਵਾਧੂ ਸੀ। ਪਰ ਹੁਣ ਇਹ ਜਿਹੜੀ ਜੀਓ ਤੇ ਏਅਰਟੈਲ ਦੇ ਨਾਲ ਮਿਲ ਕੇ ਹੀ ਇਹ ਕੰਮ ਕਰੂਗੀ ਸਟਾਰਲਿੰਕਸ। ਇਹਨਾਂ ਦਾ ਆਪਸੀ ਸਮਝੌਤਾ ਹੋ ਚੁੱਕਿਆ ਆ। ਇਹਦੇ ਪਿੱਛੇ ਕੀ ਕਾਰਨ ਹੈਗੇ ਆ, ਕਿਉਂ ਇਹ ਸਮਝੌਤਾ ਕੀਤਾ, ਜਾਂ ਕੋਈ ਉਹ ਜਿਹੜਾ ਉਪਗ੍ਰਹਿ ਉਹਨੇ ਛੱਡਿਆ ਹੈਗਾ elonmusk ਨੇ, ਉਹਦਾ ਜਾਣੀ ਕਿ ਜਿੱਦਾਂ ਕਿਹਾ ਥਿੰਕ ਟੈਂਕ ਵਾਲਿਆਂ ਨੇ ਖਾਲ ਦੇ ਵਿੱਚ ਜਾਣੀ ਕਿ ਭੇਡ ਦੀ ਖਾਲ 'ਚ ਭੇੜੀਆ ਆ, ਉਹਦੇ ਪਿੱਛੇ ਕੋਈ ਹੋਰ ਰੀਜ਼ਨ ਆ, ਉਹ ਕੋਈ ਮਕਸਦ ਹੋਰ ਆ। ਇਹ ਮੈਨੂੰ ਤਾਂ ਇੱਦਾਂ ਹੀ ਲੱਗਦਾ ਕਿ ਮਕਸਦ ਕੁਝ ਹੋਰ ਹੈਗੇ ਆ, ਪਰ ਉਹ ਇੱਕ ਤਰ੍ਹਾਂ ਦੇ ਨਾਲ ਬਹਾਨਾ ਬਣਾ ਕੇ ਇੱਥੇ ਇੱਥੇ ਆ ਚੁੱਕੇ ਆ ਤੇ ਸ਼ਾਇਦ ਨਿਗਰਾਨੀ ਵੀ ਰੱਖੂਗੇ, ਸ਼ਾਇਦ ਉਹ ਚਾਈਨਾ ਤੇ ਜ਼ਿਆਦਾ ਰੱਖਣੀ ਚਾਹੁੰਦੇ ਹੋਊਗੇ ਜਾਂ ਇੰਡੀਆ ਇੱਕ ਬਹੁਤ ਵੱਡੀ ਮੰਡੀ ਹੈਗੀ ਆ, ਉਹਨਾਂ ਤੇ ਵੱਧ ਤੋਂ ਵੱਧ ਕੰਟਰੋਲ ਦੀ ਸਾਰੀ ਗੇਮ ਹੋ ਸਕਦੀ ਆ। ਇਹ ਤੁਸੀਂ ਆਪ ਵੀ ਸਮਝ ਸਕਦੇ ਆ। ਧੰਨਵਾਦ, ਸਤਿ ਸ਼੍ਰੀ ਅਕਾਲ। ਵਧੀਆ ਲੱਗਾ ਥੱਲੇ ਕਮੈਂਟ ਕਰਕੇ ਦੱਸ ਦਿਓ, ਕਮੀ ਪੇਸ਼ੀ ਹੋਈ ਕੋਈ ਤਾਂ ਵੀ ਦੱਸ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।